ਹਾਂਜੀ ਸਰ, ਦੇਖੋ ਇੱਧਰ।
ਔਰ ਫਿਰ ਜਿਸ ਦਿਨ ਵੋਟਾਂ ਪੈਣੀਆਂ ਨੇ, ਉਸ ਦਿਨ ਇੱਕ ਇੱਕ ਵੋਟ ਜਿਹੜੀ ਆ ਭਾਰਤੀ ਜਨਤਾ ਪਾਰਟੀ ਵਾਸਤੇ ਕੱਢਣੀ ਹੈ। ਇਹ ਨਹੀਂ ਸੋਚਣਾ ਕਿ ਮੇਰੀ ਇੱਕ ਵੋਟ ਨਾਲ ਕੋਈ ਫਰਕ ਨਹੀਂ ਪੈਣਾ। ਇੱਕ ਇੱਕ ਵੋਟ ਜਿਹੜੀ ਹੈ ਕੀਮਤੀ ਹੈ ਔਰ ਉਸ ਦਿਨ ਇੱਕ ਇੱਕ ਵੋਟ ਜਿਹੜੀ ਹੈ ਪ੍ਰਧਾਨ ਜੀ ਘਰੋਂ ਕੱਢਣੀ ਹੈ ਔਰ ਫਿਰ ਵੋਟਾਂ ਪੋਲ ਕਰਾਣੀਆਂ ਨੇ। ਇਹ ਚੁਣਾਵ ਦੇਸ਼ ਦਾ ਚੁਣਾਵ ਹੈ, ਦਿਨੇਸ਼ ਬੱਬੂ ਦਾ ਚੁਣਾਵ ਨਹੀਂ। ਇਹ ਚੁਣਾਵ ਮੋਦੀ ਜੀ ਦਾ ਚੁਣਾਵ ਹੈ। ਇਸ ਕਰਕੇ ਇਸ ਚੁਣਾਵ 'ਚ ਸਭ ਦਾ ਫਰਜ਼ ਬਣਦਾ ਹੈ ਕਿ ਆਪਣਾ ਆਪਣਾ ਯੋਗਦਾਨ ਪਾਓ। ਔਰ ਖਾਸ ਕਰਕੇ ਜਿਹੜੇ ਸਾਰੇ ਲੋਕ ਆਏ ਨੇ, ਇਹਨਾਂ ਦਾ ਚੁਣਾਵ ਹੈ। ਮੈਂ ਇਕੱਲਾ ਚੁਣਾਵ ਥੋੜ੍ਹਾ ਲੜ ਸਕਦਾ। ਇਹ ਚੁਣਾਵ ਜਿਸ ਤਰੀਕੇ ਨਾਲ ਸ਼ੁਰੂ ਹੋਇਆ, ਪਹਿਲੇ ਤਾਂ ਬੜਾ ਟਫ ਲੱਗਦਾ ਹੈ ਕਿ ਬੜਾ ਮੁਸ਼ਕਲ ਚੁਣਾਵ ਹੈ, ਲੇਕਿਨ ਆਸਤੇ ਆਸਤੇ ਬੀਜੇਪੀ ਦਾ ਗ੍ਰਾਫ ਵੱਧਦਾ ਗਿਆ। ਬੀਜੇਪੀ ਦੇ ਵਰਕਰਾਂ ਨੇ ਜਿਸ ਤਰੀਕੇ ਨਾਲ ਮਿਹਨਤ ਕੀਤੀ ਹੈ, ਸਭ ਨੂੰ ਵਧਾਈ ਹੈ ਇਸ ਗੱਲ ਦੀ। ਲੇਕਿਨ ਇਹ ਜਿਹੜੇ 2-3 ਦਿਨ ਦਾ ਸਮਾਂ ਹੈ, ਇਹਦੇ 'ਚ ਵੀ ਸਭ ਨੇ ਮਿਹਨਤ ਕਰਨੀ ਹੈ।
भारतीय जनता ਪਾਰਟੀ, भारतीय जनता ਪਾਰਟੀ।
ਤੁਹਾਡਾ ਚੱਲ ਰਿਹਾ?
ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਪੰਜਾਬ ਦੇ ਵਿੱਚ ਵੀ। ਜਦੋਂ ਦੇ ਮੋਦੀ ਜੀ ਗੁਰਦਾਸਪੁਰੋਂ ਹੋ ਕੇ ਗਏ ਨੇ ਤੇ ਪੰਜਾਬ ਦੇ ਬਾਕੀ ਸ਼ਹਿਰਾਂ 'ਚ ਵੀ ਉਹਨਾਂ ਨੇ ਜਿਹੜਾ ਚੱਕਰ ਲਾਇਆ, ਉਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਇੱਦਾਂ ਲੱਗ ਰਿਹਾ ਵੀ ਭਾਰਤੀ ਜਨਤਾ ਪਾਰਟੀ, ਬੀਜੇਪੀ ਪੰਜਾਬ ਦੇ ਵਿੱਚ ਕਾਫੀ ਸੀਟਾਂ ਤੇ ਲੀਡ ਕਰੇਗੀ। ਔਰ ਇਹ ਇੱਕਦਮ ਹੀ ਮਾਹੌਲ ਬਦਲਿਆ ਹੈ ਮੋਦੀ ਜੀ ਦੇ ਆਉਣ ਤੋਂ ਬਾਅਦ, 23 ਤਰੀਕ ਤੋਂ ਬਾਅਦ।
ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ?
ਹਾਂਜੀ?
ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ?
ਜਿਹੜਾ ਮਰਜ਼ੀ, ਸਾਡਾ ਮੁਕਾਬਲਾ ਕਿਸੇ ਨਾਲ ਵੀ ਨਹੀਂ, ਅਸੀਂ ਆਪੇ ਤਗੜੇ ਆ, ਮੁਕਾਬਲਾ ਕਾਂਗਰਸ ਨਾਲ ਹੈ।
ਠੀਕ ਹੈ।